ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਫੇਰ ਨਵੀਂ ਵੀਡੀਓ ਨਾਲ ਹਾਜ਼ਰ ਹਾਂ ਆਪਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਬਰਬਰੀ ਸੂਟ, ਗੋਲੀ ਡਿਜ਼ਾਈਨ, ਬਹੁਤ ਵਧੀਆ ਗੋਲੀ ਡਿਜ਼ਾਈਨ ਤੇ ਗੋਲੀ ਵਰਗੀ ਸੂਟ, ਬਹੁਤ ਵਧੀਆ ਬਰਬਰੀ ਸੂਟ, ਪਿਓਰ ਬਰਬਰੀ। ਆਹ ਦੇਖੋ ਜੀ, ਆਹ ਦੇਖੋ, ਪਿਓਰ ਬਰਬਰੀ, ਜਮਾ ਫੁੱਲ ਪਿਓਰ, ਬਹੁਤ ਸੋਹਣਾ ਡਿਜ਼ਾਈਨ, ਫਰੰਟ ਵਰਕ ਇੱਕੋ ਜਿਹਾ। ਇਹ ਆਹ ਦੇਖੋ, ਬਾਟਮ ਵੀ ਬਹੁਤ ਸੋਹਣੀ ਬਾਟਮ ਲੱਗੀ ਹੋਈ ਆ, ਠੀਕ ਹੈ ਜੀ, ਤੇ ਨਾਲ ਬਰਬਰੀ ਦੁਪੱਟਾ। ਆਹ ਦੇਖੋ, ਬਰਬਰੀ ਦੁਪੱਟਾ ਦਿਖਾ ਰਹੇ ਹਾਂ। ਆਹ ਦੇਖੋ, ਇਹ ਆਹ ਦੇਖੋ, ਬਹੁਤ ਸੋਹਣਾ ਬਰਬਰੀ ਦੁਪੱਟਾ। ਇਹ ਚ ਕਲਰ ਕਨੈਕਸ਼ਨ ਵੀ ਬਹੁਤ ਵਧੀਆ ਬਣੀ ਹੋਈ ਹੈ ਜੀ। ਦੇਖੋ, ਸਰਦਈ ਨਾਲ ਜੀ, ਠੀਕ ਹੈ, ਯੈਲੋ ਨਾਲ ਜੀ, ਬਲੈਕ ਨਾਲ ਜੀ, ਮਹਿੰਦੀ ਸ਼ੇਡ ਜੀ। ਇਹ ਬਹੁਤ ਵਧੀਆ ਸੂਟ ਆਏ ਨੇ, ਠੀਕ ਹੈ ਜੀ। ਮਿਲਣਗੇ ਕਿੱਥੋਂ? ਬਾਬਾ ਲੇਖ ਰਾਮ ਕਲਾਥ ਹਾਊਸ, ਪਿੰਡ ਨੰਗਲ ਕਲਾਂ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਦਿਆ ਕਰੋ ਜੀ, ਤਾਂ ਕਿ ਸਾਨੂੰ ਹੌਸਲਾ ਅਫਜ਼ਾਈ ਹੁੰਦਾ ਰਹੇ, ਨਾਲੇ ਸਾਨੂੰ ਥੋੜਾ ਜਿਹਾ ਪਤਾ ਲੱਗਦਾ ਰਹੇ ਕਿ ਤੁਸੀਂ ਸਾਡੀ ਵੀਡੀਓ ਦੇਖਦੇ ਹੋ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ ਨੂੰ ਨਵੇਂ ਸੂਟ ਦੀ ਨਵੀਂ ਵੀਡੀਓ ਨਾਲ ਜੀ।